ਲੈ ਵੀ ਰਾਜਸਥਾਨੀਆਂ ਨੇ ਡੇਰੇ ਲਾਏ ਹੋਏ ਆ। ਆਹ ਦੇਖੋ ਭੇਡਾਂ, ਮਾਲ ਇਹਨਾਂ ਦਾ ਸਾਰੀ ਜਾਇਦਾਦ ਇਹੀ ਆ ਤੁਹਾਡੀ, ਹਨਾ? ਤੇ ਆਹ ਕੀ ਬਣਾਈ ਜਾਂਦੇ ਹੋ?
ਚਾय।
ਚਾਹ। ਇਹ ਭੇਡ ਦੇ ਦੁੱਧ, ਭੇਡ ਦੇ ਦੁੱਧ ਦੀ ਆ?
ਹਾਂ, ਇਹ ਬੱਕਰੀ ਦੇ ਦੁੱਧ ਦੀ ਹੈ।
ਬੱਕਰੀ ਨਾਲ ਇੱਕ ਸੱਤ ਮਲਾਈਆਂ ਹੁੰਦੀਆਂ ਭੇਡ ਦੇ ਦੁੱਧ ਤੇ?
ਹਾਂ,
ਕਿਵੇਂ ਗਿਣਦੇ ਆ?
ਗਿਣ ਲੈਂਦੇ ਆ।
ਅੱਛਾ, ਠੀਕ ਆ। ਤੇ ਕੀ ਨਾਮ ਵੀਰੇ?
ਵਿਨੋਦ।
ਵਿਨੋਦ। ਪੰਜਾਬੀ ਸਮਝ ਲੈਂਦੇ ਹੋ?
ਹਾਂ,
ਹਾਂ, ਇੱਕਦਮ ਟਕਾ ਟਕ।
ਇੱਕਦਮ ਟਕਾ ਟਕ। ਦੂਜੀ ਗੱਲ ਇਹ ਫਿਰ ਕਿੱਥੋਂ ਕਿੱਧਰੋਂ ਰੂਟ ਬਣਾਉਣਾ ਹੈ, ਕਿਹੜੇ ਪਾਸਿਓਂ ਆਏ ਹੋ?
ਅਸੀਂ ਆਏ ਆ ਉਧਰੋਂ rajasthan
ਬਠਿੰਡੇ ਸਾਈਡ ਤੋਂ,
ਹੈਂ,
ਬਠਿੰਡੇ ਸਾਈਡ ਤੋਂ।
ਬਠਿੰਡੇ ਹੋ ਗਏ।
ਬਠਿੰਡੇ, ਬੀਕਾਨੇਰ ਬਠਿੰਡਾ ਆਏ ਹੁੰਦੇ ਆਏ ਹੋ ਤੁਸੀਂ, ਹਨਾ?
ਹਾਂ, ਜਿਵੇਂ ਜਿਵੇਂ ਰੇਲ ਗੱਡੀ ਆਉਂਦੀ ਆ ਉਵੇਂ ਆਏ।
ਠੀਕ ਹੈ। ਕਿੰਨ ਤੇ ਕਿੰਨਾ ਕਿੰਨਾ ਸਫ਼ਰ ਤੈਅ ਕਰ ਦਿੰਦੇ ਹੋ ਤੁਸੀਂ?
ਸਫ਼ਰ ਦਾ ਕੋਈ ਪਤਾ ਨਹੀਂ, ਦਸ ਕਿਲੋਮੀਟਰ ਹੀ ਕਰ ਦਿੰਦੇ, ਇੱਕ ਕਿਲੋਮੀਟਰ ਹੀ। ਜਿਵੇਂ ਖਾਣਾ ਪਾਣੀ ਮਿਲ ਜਾਂਦਾ ਵਧੀਆ ਮਾਲ ਨੂੰ,
ਹਾਂ, ਜਿੱਥੇ ਖਾਣਾ ਪੀਣਾ ਮਿਲ ਗਿਆ ਤੇ ਉੱਥੇ ਹੀ ਡੇਰੇ ਆਪਣੇ।
ਵਧੀਆ ਵਾਹਣ ਮਿਲ ਗਏ, ਟਾਈਮ ਪਾਸ ਹੋ ਗਈ, ਉੱਥੇ ਬਹਿ ਗਏ।
ਆ
ਜਿੱਥੇ ਥਾਂ ਨਾ ਹੋਵੇ ਬਾਈ ਵਾਹਣ ਹੋਵੇ ਤੇ ਜਾ ਵੜਦੇ, ਪੰਦਰਾਂ ਕਿਲੋਮੀਟਰ ਹੀ ਜਾ ਵੜਦੇ ਆ। ਹਾਂ
ਮੈਂ ਕਹਿੰਦਾ ਜਿਹੜਾ ਮੋਟਾ ਬੰਦਾ, ਜਿਹੜਾ ਕਹਿੰਦਾ ਮੈਂ ਪਤਲਾ ਨਹੀਂ ਹੁੰਦਾ, ਸੈੱਟ ਨਹੀਂ ਹੁੰਦਾ ਨਾ
ਹਾਂ,
ਸਾਡੇ ਨਾਲੇ ਲਗਾ ਦਿਓ।
ਬਿਮਾਰ, ਉਹ ਤੁਹਾਡੇ ਨਾਲ ਪੰਦਰਾਂ ਦਿਨ ਲਾ ਜੇ, ਤੁਸੀਂ ਪੱਧਰ ਕਰਕੇ ਤੋਰ ਦਿਓਗੇ,
ਉਹਨੂੰ ਲੱਕੜ ਬਣਾ ਦਿਆਂ, ਉਹਨੂੰ ਲੱਕੜ ਬਣਾ ਕੇ ਛੱਡ ਜਾਂਗੇ
ਲੱਕੜ ਬਣਾ ਕੇ ਛੱਡ ਜਾਓਗੇ, ਨਾਲ ਨਾ ਨਾ ਲੈ ਜਾਓ, ਛੱਡ ਜਾਓ, ਬੰਨ ਕੇ ਨਾਲ ਰੱਖ ਲਓ ਤੁਸੀਂ ਕਿਤੇ।
ਆਈ ਪਿੰਡ ਹੈ ਵੀਰੇ ਆਪਣਾ, ਆਈ ਪਿੰਡ ਹੈ
ਹੈ
ਆਪਣਾ।
ਆਪਣਾ, ਆਈ ਪਿੰਡ ਹੈ।
ਆਹੀ ਪਿੰਡ ਆ। ਆਹ ਕੰਨਾਂ 'ਚ ਕੋਕਾ, ਇਹ ਰਾਜਸਥਾਨੀ ਦੀ ਪਹਿਚਾਣ ਹੁੰਦੀ ਹੈ ਨਾ, ਕੰਨ 'ਚ ਪਾਇਆ ਕੋਕਾ, ਹਨਾ? ਬਿਲਕੁਲ। ਤੇ ਚਾਹ
ਇੱਕ ਆ ਜੇ ਆਹ ਜੁੱਤੀਆਂ ਵੱਡੀਆਂ
ਜੁੱਤੀ, ਇਹ ਕਿ ਧੌੜੀ ਵਾਲੀ ਜੁੱਤੀ ਕਹਿੰਦੇ ਆ, ਚੰਮ ਦੀ ਧੌੜੀ ਵਾਲੀ ਜੁੱਤੀ ਆ, ਉਹਦੇ ਪਾਈ ਹੋਈ।
ਹਾਂ ਹਾਂ,
ਤੁਹਾਡੇ ਚੱਪਲਾਂ ਹੀ ਪਾਈਆਂ ਫਿਰ ਤੁਸੀਂ ਸਹੀ rajasthani ਨਹੀਂ ਗਿਣੀਆਂ, ਤੁਹਾਨੂੰ ਕਿਵੇਂ ਕਰੀਏ? ਥੋੜੇ ਦਾ ਸੈਂਡ
ਅਰੇ ਉਹ ਉਹ ਲੋਟ ਨਹੀਂ ਆਉਂਦੀ ਸਾਡੇ।
ਕੀ ਬੋਲਿਓ
ਉਹ ਲੋਟ ਨਹੀਂ ਆਉਂਦੀ। ਉਹ ਪੁਰਾਣਾ ਬੰਦਾ ਫਿਰ, ਹਾਂ ਉਹ ਪੁਰਾਣਾ ਬੰਦਾ ਅਸਲ 'ਚ,
ਪੁਰਾਣਾ ਬੰਦਾ ਉਹ ਖੜਕੂ ਬੰਦਾ ਜੁੱਤੀਆਂ ਦਾ।
ਉਹ ਪੁਰਾਣਾ ਬੰਦਾ, ਉਹ ਨਾਲ ਫਿਰ ਬੈਟਰੀ ਸਾਰਾ ਫਿਰ ਉਧਰ ਬਿਜਲੀ ਘਰ ਵੀ ਬਣਾਈ ਬੈਠਾ ਉਹਦੇ ਭਾਖੜਾ ਡੈਮ।
ਹਾਂ ਬਿਲਕੁਲ।
ਲੈ ਠੀਕ ਹੈ, ਠੀਕ ਹੈ ਗੱਲ। ਫਿਰ ਕਿ ਕਿੰਨੇ ਦਿਨਾਂ ਬਾਅਦ ਫਿਰ ਵਾਪਸੀ ਕਰਦੇ ਹੋ ਘਰਾਂ ਦੀ?
ਅਸੀਂ ਸੱਤਵੇਂ ਮਹੀਨੇ 'ਚ ਜਦੋਂ ਝੋਨਾ ਲੱਗਣ ਲੱਗਿਆ ਉਦੋਂ
ਸੱਤਵੇਂ ਮਹੀਨੇ ਜਾਓਗੇ ਘਰ? ਉਦੋਂ ਜਾਓਗੇ। ਸੱਤ ਵੱਡਾ ਬਨਵਾਸ ਹੀ ਆ ਫਿਰ ਤਾਂ, ਹਨਾ?
ਬੜਾ ਬਣਵਾ।
ਹੈ, ਮਜਬੂਰੀ ਹੈ, ਕੀ ਕਰਾਂ।
ਮਜਬੂਰੀ ਕੰਮ ਫਿਰ ਉਹ ਜਾਣਾ, ਫਿਰ ਐਂ ਵੀ ਸਾਡੇ ਵੀ ਹੁਣ ਲੋਕ ਬਾਹਰ ਜਾਂਦੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਆਹ ਕਿੰਨੀਆਂ ਹੋਣਗੀਆਂ ਭੇਡਾਂ?
YouTube ਦਾ ਨਾਂ ਕੀ ਆਪਣਾ?
ਹੈ Harbhej Sidhu.
YouTube ਦਾ ਨਾਂ ਕੀ ਹੈ?
ਤੇ ਆਹ ਕਿੰਨੀਆਂ ਹੋਣਗੀਆਂ ਭੇਡਾਂ ਗਿਣਤੀ?
ਇਹ ਸਾਰੇ ਪੰਜ ਦਸ ਘਰਾਂ ਦਾ ਮਾਲ ਹੈਗੇ, ਹੋ ਗਏ ਸਾਰੇ ਅੱਠ ਸੌ ਨੌ ਸੌ
ਅੱਠ ਨੌ ਸੌ ਭੇਡ ਆ, ਹਨਾ? ਤੇ ਫਿਰ ਪਛਾਣਦੇ ਕਿਵੇਂ ਹੋ? ਮੰਨ ਕੇ ਚਲੋ ਯਾਰ ਤੁਹਾਡੇ ਦਾ ਪਤਾ ਹੈ ਤਾਂ ਫਰਕ, ਪਛਾਣ ਹੋ ਜਾਂਦੀ ਹੈ ਨਾ।
ਸਾਡਾ ਕੰਮ ਹੀ ਇਹੀ ਹੈ ਭਰਾਵਾ।
ਜਾਣਾ ਹੋ ਜਾਂਦੇ ਆ।
ਹਾਂ, ਕੰਮ ਹੀ ਇਹ ਆ। ਠੀਕ ਆ ਗੱਲ ਬਈ। ਤੇ ਰੋਟੀ ਪਾਣੀ ਵੀ ਫਿਰ ਅੱਜ ਇੱਥੇ ਹੀ ਚੱਲੂ,
ਬਸ ਚਾਹ ਬਣ ਗਈ, ਚਾਹ ਬਣ ਕੇ ਬਸ ਰੋਟੀਆਂ ਬਣ ਗਈਆਂ।
ਕਾਫਲਾ ਤੋਰ ਲੈਣਾ ਕਿ ਨਹੀਂ? ਰੋਟੀ ਆਟਾ ਗੁੰਨੀ ਬੈਠੇ ਹੋ?
ਆਟਾ ਗੁੰਨੀ ਬੈਠੇ हैं, ਸਬਜ਼ੀ ਬਣਾਏ ਬੈਠੇ हैं, ਸਬਜ਼ੀ ਬਣਾਏ ਬੈਠੇ हैं।
ਆਟਾ ਉਟਾ ਹੈ। ਸਬਜ਼ੀ ਕੀ ਬਣਾ, ਬੱਕਰਾ ਬੁੱਕਰਾ ਲੈਂਦੇ ਆ ਕਿ ਕਿਵੇਂ ਆ? ਕਿ
ਨਹੀਂ ਨਹੀਂ,
ਉਹ ਦੇਸੀ ਸਬਜ਼ੀ ਹੈ ਭਾਈ ਜੀ, ਜਿਹੜੀ ਮੋਠ ਹੁੰਦਾ ਨੇ, ਮੋਠ
ਹਾਂ ਮੋਠ ਮੋਠ ਮੈਂ ਕਿਹਾ ਕਿਤੇ ਵੀ ਨਾਲ ਵੀ ਕਿਤੇ ਦੂਜਾ ਵੀ ਫਨ ਸ਼ਨ ਵੀ ਕਿਤੇ।
ਬੜੀ ਹੁੰਦੀ ਹੈ, ਮੋਠਾਂ ਦੀ ਦਾਲ ਹੈਗੀ,
ਮੋਠਾਂ ਦੀ ਦਾਲ, ਮੋਠ ਤੁਹਾਡੇ ਬਹੁਤ ਵਧੀਆ ਹੁੰਦੇ ਉੱਧਰ, ਹਨਾ?
ਬਹੁਤ ਹੁੰਦੀ ਹੈ।
rajasthan ਮਾਰੂ ਹੁੰਦੇ ਆ ਜਿਹੜੇ, ਉਹ ਤੁਹਾਡੇ ਬਹੁਤ ਕਾਮਯਾਬ ਆ।
ਹਾਂ,
ਵੀਡੀਓ ਨੂੰ ਫੇਸਬੁੱਕ ਤੇ ਚੜਾ ਦਿੰਦੇ।
ਚੜਾ ਦਿਆਂਗੇ ਆਪਾਂ ਫੇਸਬੁੱਕ ਤੇ ਚੜਾ ਦਿਆਂਗੇ, ਲੈ ਜੋੜ ਦਿਆਂਗੇ।
ਸਾਨੂੰ ਜੋੜ ਦੇ ਨਾਲ
ਇਹ ਕਿੱਡੀ ਕੀ ਗੱਲ ਆ, ਕਿਤੇ ਆਪਾਂ ਨੂੰ ਤਾਂ ਆਹੀ ਕੋ ਕਰਨਾ।
ਹਾਂ,
ਸਾਰੀ ਚੀਜ਼ਾਂ ਦੀ ਵੀਡੀਓ ਬਣਾਉਂਦਾ ਤਾਂ।
ਸਾਡੇ ਦੇਸੀ ਤਰਬੂਜ ਹੁੰਦੇ ਆ ਇੱਥੇ, ਤਰਬੂਜ ਹੁੰਦੇ ਆ ਨਾ ਸਾਡੇ ਟਿੱਬੇ ਉਹ rajasthan ਦੇ ਦੇਸੀ ਤਰਬੂਜ ਹੁੰਦੇ ਆ ਮਿੱਠੇ।
ਸਾਰੀਆਂ ਹੈ। ਹਾਂ ਹਾਂ ਦੇ ਜੀ, ਉਹ rajasthan ਵਾਲੇ ਸਭ ਤੋਂ ਵੱਧ ਸਵਾਦ ਹੁੰਦੇ। ਮੈਂ ਜਿਹੜੀ ਜਿੱਗਸ ਨੂੰ ਆਉਣ ਤੋਂ ਪਹਿਲਾਂ ਦੱਸਦਾ ਸੀ ਨਾ, ਬਾਰਾਂ ਜ਼ਿਲ੍ਹਾ ਉੱਧਰ ਕਕੜੀਆਂ, ਉਹ ਸਵਾਦ ਬਾਹਲੇ ਆ ਉੱਥੋਂ ਦੇ ਲੱਗੇ।
ਕੱਕੜੀ ਹੁੰਦੀ ਐ ਐਡੀ ਐਡੀ ਵੱਡੀ, ਐਡੀ ਐਡੀ ਵੱਡੀ ਕੱਕੜੀ ਹੁੰਦੀ ਹੈ,
ਚੀਨੀ ਗੇਰੀ ਚੀਨੀ ਗੇਰੀ ਚੀਨੀ
ਹਾਂ
ਪੰਜ ਸੱਤ ਕਿਲੋ ਦੀ ਕੱਕੜੀ ਇੱਕ ਹੁੰਦੀ ਹੈ।
ਚੀਨੀ ਗੇਰੀ ਕਿ
ਥੋੜ
ਹੂੰ, ਸਹੀ ਆ। ਇੱਧਰ ਮੈਂ ਦਿਖਾ ਦਿਆਂ ਮਾੜਾ ਜਿਹਾ ਰਾਜਧਾਨੀਆਂ ਜਿਨ੍ਹਾਂ ਦਾ ਡੇਰਾ ਇੱਥੇ ਸੀਗਾ ਅੱਡੇ ਪਿੰਡ। ਫਿਰ ਔਨ ਔਨ ਕਿਹੜੀ ਰੁੱਤ ਚ ਲਾਉਂਦੇ ਹੋ?
ਉਹਨੇ ਸਾਲ ਦੇ ਤਿੰਨ ਵਾਰੀ, ਸੱਤਵੇਂ ਮਹੀਨੇ 'ਚ, ਨੌਵੇਂ ਮਹੀਨੇ 'ਚ, ਤੀਜੇ ਮਾਰਚ 'ਚ।
ਸਾਲ ਚ ਤਿੰਨ ਵਾਰੀ? ਹਾਂ ਹਾਂ, ਹੂੰ, ਜਮਾਂ ਸਹੀ ਆ।
ਸਹੀ ਆ।
ਹੁਣ ਉਹਨੇ ਸਾਡੇ ਲੋਕਾਂ ਦੀ ਵੀ ਲੈਣੀ ਆ, ਵੋਟਾਂ ਆ ਗਈਆਂ, ਵੋਟਾਂ ਆ ਗਈਆਂ, ਹੁਣ ਬੰਦਿਆਂ ਦੀ ਵੀ ਉੱਨ ਲੈਣੀ ਆ।
ਹਾਂ ਹਾਂ ਹਾਂ
ਤੇ ਆਹ ਦੇਖ ਲਓ, ਲੈ ਆਹ ਆ ਯਾਰ, ਲੈ ਕਿਆ ਘੈਂਟ ਆ ਨਾ ਮਾਹੌਲ। ਠੀਕ ਆ। ਲੈ ਸੁੱਤੇ ਪਏ ਆ ਮੇਮਣੇ, ਦੇਖਿਓ ਕਿ ਨਾ ਆਪਦੀ ਮਾਵਾਂ ਦੇ ਨਾਲ। ਤੇ ਵਿੱਚ ਹੀ ਉਹ ਰੱਖੇ ਖਚਰੇ ਰੱਖੇ ਆ
ਹਾਂ, ਉਹ ਤਾਂ ਰੱਖਦੇ ਆ ਭਈਆ।
ਐਂਬੂਲੈਂਸ ਦੇ ਤੌਰ ਤੇ ਸਮਾਨ ਢੋਣ ਨੂੰ, ਐਂਬੂਲੈਂਸ ਹੀ ਮੰਨੋ ਉਹਨੂੰ ਹਨਾ, ਲੋਡਰ ਪੈਕਅਪ ਦੇ ਤੌਰ ਤੇ।
ਹਾਂ, ਕਈ ਵਾਰ ਬੰਦਾ ਜਿਵੇਂ ਕਈ ਵਾਰ ਬੰਦਾ ਥੱਕ ਜਾਂਦਾ ਤਾਂ ਉੱਤੇ ਚੜ੍ਹ ਕੇ ਜਾ ਵੜਦਾ ਤਿੰਨ ਮਰਬੇ ਅਗਾਂਹ।
ਹੂੰ, ਕੋਈ ਢਿੱਲਾ ਮੱਠਾ ਬਿਮਾਰ ਹੋ ਜੇ, ਕੋਈ ਹੋਰ ਹੋ ਜੇ ਹਨਾ। ਸਹੀ ਆ,
ਰਾਸ਼ਨ ਪਾਣੀ ਰੱਖਦੇ ਆ ਭਾਜੀ ਯਾਰ।
ਰਾਸ਼ਨ ਪਾਣੀ ਰੱਖਿਆ ਜਾਂਦਾ।
ਹਾਂ, ਸਾਡਾ ਤਾਂ ਕਮਰਾ ਇਹੀ ਹੈ ਏਸੀ ਵਾਲਾ।
ਸਹੀ ਆਹੇ ਨਹੀਂ ਦੀ ਗੱਲ ਹੈਗੀ, ਕੁਦਰਤ ਨੇ ਹਰੇਕ ਨੂੰ ਉਸ ਦਾ ਕੰਮ ਦਿੱਤਾ। ਤੁਹਾਡਾ ਤੇਰਾ ਫਿਰ ਤੁਹਾਨੂੰ ਇਹ ਚ ਸਕੂਨ ਆ, ਤੁਸੀਂ ਉਹ ਚ ਸਕੂਨ ਤੁਹਾਨੂੰ ਮਿਲ ਹੀ ਨਹੀਂ ਸਕਦਾ।
ਹਾਂ
ਸੋ ਤੁਹਾਨੂੰ ਤੁਹਾਨੂੰ ਲੱਗੂਗਾ ਯਾਰ ਸਾਹ ਘੁੱਟੀ ਜਾਂਦਾ। ਤੁਹਾਨੂੰ ਦਿੱਲੀ ਵਰਗੇ ਸ਼ਹਿਰ 'ਚ ਛੱਡਤਾ ਤਾਂ ਤੁਸੀਂ ਪਰੇਸ਼ਾਨ ਹੋ ਜਾਓਗੇ, ਹੋ ਜਾਓਗੇ ਨਾ।
ਬਿਲਕੁਲ ਪਰੇਸ਼ਾਨ ਹੋ ਜਾਂਦੇ।
ਤੁਹਾਡਾ ਵੀ ਤਜਰਬਾ, ਖੈਰ ਪੜ੍ਹੇ ਲਿਖੇ ਹੋ ਤੁਸੀਂ ਵੀ, ਤੇ ਜਵਾਕ ਫਿਰ ਪੜ੍ਹਦੇ ਲਿਖਦੇ ਆ
ਹਾਂ,
ਬਿਲਕੁਲ ਪੜਦੇ ਆ।
ਤੇ ਬਿਲਕੁਲ ਉਹੀ ਆ ਵੀ ਤੁਸੀਂ ਤੁਹਾਨੂੰ ਸਮਝ ਆ ਵੀ ਇਹ ਕੁਦਰਤ ਦਾ ਤੁਹਾਨੂੰ ਇਹ ਧੰਦਾ ਇਹ ਇਹ ਮੈਨੂੰ ਲੱਗਦਾ ਵੀ ਘੱਟੋ ਘੱਟ ਹੋਣਗੀਆਂ ਪੰਜ ਦਸ ਲੱਖ ਦੀਆਂ ਤਾਂ, ਕਿ ਨਹੀਂ?
ਅਸੀਂ ਸੋਚਦੇ ਆ ਸਾਡੇ ਵਾਲੇ ਜਵਾਕ ਹੀ ਤੁਹਾਡੇ ਵਰਗੇ ਵੀਡੀਓ ਬਣਾਉਂਦੇ, ਅੱਗੇ ਆਉਣ ਵਾਲੇ ਟਾਈਮ 'ਤੇ ਗੋਰੇ ਹੋ ਜਾਵੇ।
ਦੇਖੋ ਕੰਮ ਉਹਨਾਂ ਨੇ ਉਸ ਹਿਸਾਬ ਦਾ ਕਰ ਲੈਣਾ ਵਾ, ਕਿਰਤ ਆ ਹਰੇਕ ਦਾ ਰੁਜ਼ਗਾਰ ਹਨਾ। ਸਹੀ ਆ। ਲੈ ਵੀ
ਚਾਹ ਲਈਓ ਭਾਈ,
ਤੇ ਐ ਮਾਹੌਲ ਆ ਇਹਨਾਂ ਦਾ।
ਚਾਹ ਪੀ ਲੈ ਭਰਾਵਾ।
ਚਾਹ ਪੀ ਲਿਓ, ਚਾਹ
ਮੈਂ ਚਾਹ ਨਹੀਂ ਵੀਰੇ, ਚਾਹ ਮੈਂ ਹੁਣੇ ਪੀ ਕੇ ਤੁਰਿਆ ਸੀ, ਮੈਂ ਸੈਰ ਕਰਨ ਚੱਲਿਆ ਸੀਗਾ ਤੇ ਮੈਂ ਕਿਹਾ ਵੀ ਗੇੜਾ ਮੈਨੂੰ ਚੰਗਾ ਲੱਗਿਆ ਮਾਹੌਲ ਤੁਹਾਡਾ, ਮੈਂ ਕਿਹਾ ਵੀ ਮਿਲ ਗਏ।
ਥੋੜੀ ਪੀ ਲਿਓ।
ਨਾ ਬਸ ਵੀਰੇ, ਧੰਨਵਾਦ ਧੰਨਵਾਦ।
ਅਰੇ ਪੇਟ ਦੇ ਦੁੱਧ ਦੀ ਹੈ ਬਾਜੀ।
ਨਹੀਂ ਨਹੀਂ ਹੈ ਤਾਂ ਉਹਦੇ ਮੈਂ ਸਮਝ ਗਿਆ, ਮੈਂ ਅੱਗੇ ਪੀਤੀ ਹੈ ਗੁੱਜਰਾਂ ਨਾਲ, ਮੈਂ ਕਿਹਾ ਵੀ ਸਵਾਲ ਹੀ ਪੈਦਾ ਨਹੀਂ ਹੁੰਦਾ। ਗੁੱਜਰਾਂ ਨੂੰ ਮੇਰੇ ਯਾਰ ਹੀ ਰਹੇ ਆ, ਊਠਾਂ ਵਾਲੇ, ਊਠਾਂ ਵਾਲਿਆਂ ਦੀ ਮੈਂ ਵੀਡੀਓ ਬਹੁਤ ਬਣਾਈ, ਉਹ ਮੇਰੇ ਯਾਰ ਰਹੇ ਆ ਪੁਰਾਣੇ। ਜਦੋਂ ਕੋਟੇ ਬੂੰਦੀ ਇੱਧਰ ਜਾਂਦੇ ਆ ਨਾ, ਬਾੜਮੇਰ ਦੇ ਏਰੀਏ ਦੇ ਵਿੱਚ, ਉੱਧਰ ਵੀ ਮਤਲਬ ਊਠਾਂ ਵਾਲੇ ਟੱਕਰਦੇ ਰਹਿੰਦੇ ਆਪਾਂ ਨੂੰ। ਲੈ ਫਿਰ ਤਾਂ ਤੁਹਾਨੂੰ ਵੀ ਨਹੀਂ ਪੰਜਾਬ ਤੇ rajasthan ਹੀ ਜਾਂਦੇ ਜਾਂ ਤੋਂ ਬਿਨਾਂ ਹੋਰ ਵੀ ਕਿਤੇ ਜਾਂਦੇ ਹੋ?
ਐ ਪੰਜਾਬ ਆ ਜਾਂਦੇ ਇਸ ਵੇਲੇ ਤੇ ਅੱਠਵੇਂ ਮਹੀਨੇ ਚ ਉਹਦੇ rajasthan ਮੇ ਗੁਬਾਰਾ ਗੁਰਾ ਵਾਧੂ ਹੁੰਦਾ ਹੈ, ਨਰਮਾ ਹੋ ਜਾਂਦਾ।
ਗੁਬਾਰਾ ਹੋ ਜਾਂਦਾ, ਕਿਸੇ ਹੋਰ ਸਟੇਟ 'ਚ ਨਹੀਂ ਜਾਂਦੇ?
ਨਾ ਨਾ, rajasthan ਪੰਜਾਬ।
rajasthan ਪੰਜਾਬ, ਠੀਕ ਆ ਠੀਕ ਆ। ਸਫ਼ਰ ਬਹੁਤ ਬਣ ਜਾਂਦਾ ਹਨਾ,
ਇਸ ਟਾਈਮ ਪਾਣੀ ਪੂਣੀ ਵਧੀਆ ਮਿਲ ਜਾਂਦਾ ਇੱਥੇ।
ਇੱਥੇ ਪਾਣੀ ਮਿਲ ਜਾਂਦਾ ਨਾ।
ਪਹਿਲੀ ਆਪਣੀ ਹੈ ਕਿ ਭਰਾ।
ਨਹੀਂ ਇਹ ਆਪਣੇ ਇਹ ਆਪਣੀ ਨਹੀਂ ਪੈਲੀ ਹੈਗੀ। ਤੇ ਠੀਕ ਹੈ ਵੀਰੇ, ਧੰਨਵਾਦ, ਮਿਹਰਬਾਨੀ, ਸ਼ੁਕਰੀਆ।